ਨਮਸਕਾਰ, ਸਤਿ ਸ਼੍ਰੀ ਅਕਾਲ। ਆਪ ਸਭ ਦਾ ਅੱਜ ਦੇ ਇਸ ਪੋਡਕਾਸਟ ਦੇ ਵਿੱਚ ਸਵਾਗਤ ਹੈ। ਮੇਰੇ ਨਾਲ ਅੱਜ ਨੇ Punjab ਦੇ ਰਿਨਾਊਂਡ Career ਕਾਉਂਸਲਰ ਤੇ guidance counsellor madam Reema Thind. Welcome ma'am.
Thank you sir.
Ma'am ਪਿਛਲੇ ਅੱਠ ਸਾਲ ਤੋਂ Career ਕਾਉਂਸਲਿੰਗ ਦੇ ਡੋਮੇਨ ਵਿੱਚ ਕੰਮ ਕਰ ਰਹੇ ਹਨ ਤੇ ਕਰੀਬ ਇੰਡੀਆ ਦੇ ਵਿੱਚ ਹਰ ਜਗ੍ਹਾ ਇਹਨਾਂ ਦੇ ਕਲਾਇੰਟਸ ਨੇ। ਇੰਡੀਆ ਤੋਂ ਬਾਹਰ ਮਿਡਲ ਈਸਟ ਕੰਟਰੀਜ਼ ਦੇ ਵਿੱਚ, ਯੂਰਪੀਅਨ ਕੰਟਰੀਜ਼ ਵੀ ਇਹਨਾਂ ਦੇ ਕਲਾਇੰਟ ਨੇ। ਔਰ ਹੁਣ ਮੈਨੂੰ ਪਤਾ ਚੱਲਿਆ ਕਿ ਪਿਛਲੇ ਦੋ ਮਹੀਨੇ 'ਚ ਇਹਨਾਂ ਨੇ Punjab ਸਰਕਾਰ ਦੇ ਕਿਸੇ ਇੱਕ ਉਪਰਾਲੇ ਦੇ ਵਿੱਚ ਕੰਮ ਕੀਤਾ, ਜਿਹਦੇ ਤਹਿਤ ਇਹਨਾਂ ਨੇ ਦਸਵੀਂ ਕਲਾਸ ਦੀਆਂ ਕੁੜੀਆਂ ਦੀ ਕਾਉਂਸਲਿੰਗ ਕੀਤੀ, ਸਰਕਾਰੀ ਸਕੂਲ ਦੇ ਬੱਚਿਆਂ ਦੀ। ਮੈਮ, ਇਸ ਪ੍ਰੋਜੈਕਟ ਬਾਰੇ ਥੋੜਾ ਹੋਰ ਦੱਸੋ ਸਾਨੂੰ ਕਿ ਤੁਸੀਂ ਇਸ ਪ੍ਰੋਜੈਕਟ 'ਚ ਕੀ ਕਰ ਰਹੇ ਹੋ ਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ?
ਪਹਿਲੇ ਤਾਂ ਸਰ ਬਹੁਤ ਬਹੁਤ ਧੰਨਵਾਦ ਤੁਹਾਡਾ, ਬੁਲਾਉਣ ਵਾਸਤੇ ਹੀ ਬਹੁਤ ਬਹੁਤ ਧੰਨਵਾਦੀ ਹਾਂ ਮੈਂ। ਸਰ, ਇਹ ਜਿਹੜਾ ਪ੍ਰੋਜੈਕਟ ਦੇ ਬਾਰੇ ਚ ਤੁਸੀਂ ਗੱਲ ਕੀਤੀ, ਇਹ ਸਪੈਸ਼ਲੀ Punjab ਸਰਕਾਰ ਔਰ ਸੈਂਟਰ ਜਿਹੜੀ ਗਵਰਨਮੈਂਟ ਹੈ, ਉਹਨਾਂ ਦੀ ਇਕਜੁੱਟ ਹੋ ਕਰ ਜਿਹੜਾ ਉਹਨਾਂ ਦਾ ਉਪਰਾਲਾ ਸੀ ਕਿ Punjab ਦੀ ਜਿਹੜੀ ਕੁੜੀਆਂ ਹੈ ਉਹਨਾਂ ਵਾਸਤੇ, ਉਹ ਸਪੈਸ਼ਲੀ ਦਸਵੀਂ ਕਲਾਸ ਦੀ ਜਿਹੜੀ ਕੁੜੀਆਂ ਹੈ ਉਹਨਾਂ ਵਾਸਤੇ, ਉਹਨਾਂ ਦੇ Career ਨੂੰ ਲੈ ਕੇ ਜਿਹੜੇ ਐਸਪੀਰੇਸ਼ਨਸ ਹੈ ਉਹਨਾਂ ਨੂੰ ਜਾਣਨਾ ਔਰ ਉਹਦੇ ਉੱਪਰ ਕੰਮ ਕਰਕੇ ਸਾਈਕੋਮੈਟ੍ਰਿਕ ਟੈਸਟ ਸਪੈਸ਼ਲੀ ਡਿਜ਼ਾਈਨ ਕੀਤੇ ਗਏ, ਕਰਵਾਏ ਗਏ ਔਰ ਉਹਦੇ ਵਾਸਤੇ ਉਹਨਾਂ ਨੇ ਮੈਨੂੰ ਚੁਣਿਆ Career ਕਾਉਂਸਲਰ, Career ਗਾਈਡੈਂਸ ਦੇ ਰੂਪ 'ਚ, ਤਾਂ ਕਿ ਮੈਂ ਬੱਚਿਆਂ ਨੂੰ ਕਾਉਂਸਲਿੰਗ ਦੇ ਸਕਾਂ ਔਰ ਕੁੜੀਆਂ ਨੂੰ ਨਵੇਂ-ਨਵੇਂ Career ਜਿਹੜੇ ਅੱਜ ਦੇ ਦੌਰ ਤੇ ਬਹੁਤ ਪ੍ਰਚਲਿਤ ਹੈ ਔਰ ਪੁਰਾਣੇ ਵੀ Career ਜਿਹੜੇ ਕਨਵੈਨਸ਼ਨਲ ਕਰੀਅਰਸ ਹੈ, ਤਾਂ ਕਿ ਬੱਚੇ, Punjab ਦੇ ਬੱਚੇ Punjab ਦੇ ਭਵਿੱਖ ਨੂੰ ਔਰ Punjab ਨੂੰ ਨਾ ਕਿ ਦੇਸ਼ ਔਰ ਦੁਨੀਆ ਦੇ ਮਾਨਚਿੱਤਰ 'ਚ ਇੱਕ ਉੱਚਾ ਸੁੱਚਾ ਨਾਮ ਹਾਸਿਲ ਕਰਵਾ ਸਕਣ।
ਕੀ ਬਾਤ ਹੈ! ਇੱਕ ਸ਼ਲਾਘਾਯੋਗ ਉਪਰਾਲਾ ਹੈ ਸਰਕਾਰ ਦਾ। ਮੈਮ, ਮੈਂ ਕਈ ਵਾਰ ਦੇਖਦਾ ਕਿ ਸਾਡੀ ਸਾਡੇ ਸਮਾਜ, ਸੁਸਾਇਟੀ 'ਚ ਅਸੀਂ ਪਹਿਲਾਂ ਤਾਂ ਜਦੋਂ ਦੇਖਦੇ ਹਾਂ ਸਰਕਾਰੀ ਸਕੂਲ ਦੇ ਬੱਚਿਆਂ ਵੱਲ, ਤਾਂ ਸਾਨੂੰ ਲੱਗਦਾ ਹੀ ਨਹੀਂ ਕਿ ਉਹਨਾਂ 'ਚ ਇੰਨੀਆਂ ਐਸਪੀਰੇਸ਼ਨਸ ਹੋ ਗਈਆਂ। ਜੇ ਕੁੜੀਆਂ ਦੀ ਗੱਲ ਕਰੀਏ ਤਾਂ ਅਸੀਂ ਸੋਚਦੇ ਹਾਂ ਕਿ ਕੁੜੀਆਂ Career ਨੂੰ ਲੈ ਕੇ ਕਿਵੇਂ ਐਸਪਾਇਰਿੰਗ ਹੋਣਗੀਆਂ। ਤੇ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਇਹਨਾਂ ਕੁੜੀਆਂ ਨਾਲ ਡੀਲ ਕਰਦੇ ਹੋਏ, ਉਹਨਾਂ ਨੂੰ ਗਾਈਡ ਕਰਦੇ ਹੋਏ?
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਬਹੁਤ ਵੱਡੀ ਮਿਥ ਹੈ। ਇਹਦੇ ਉੱਪਰ ਸਭ ਤੋਂ ਵੱਡਾ ਕਾਂਟਾ ਮੈਂ ਲਗਾਵਾਂਗੀ, ਜਿਹੜਾ ਅਸੀਂ ਕਹਿੰਦੇ ਆ ਕਿ ਸਰਕਾਰੀ ਸਕੂਲ ਦੇ ਬੱਚਿਆਂ 'ਚ Career ਐਸਪੀਰੇਸ਼ਨ ਨੂੰ ਲੈ ਕੇ ਕੋਈ ਚੀਜ਼ ਹੈ ਹੀ ਨਹੀਂ, ਡਿਜ਼ਾਇਰ ਨਹੀਂ ਹੈ।
ਹੂੰ
ਜਦ ਕਿ ਮੈਂ, ਜਿੱਦਾਂ ਤੁਸੀਂ ਦੱਸਿਆ ਕਿ ਹਜ਼ਾਰਾਂ ਬੱਚਿਆਂ ਨੂੰ ਕਾਉਂਸਲਿੰਗ ਦੇ ਚੁੱਕੀ ਹਾਂ, ਪਿਛਲੇ ਸਾਲ ਵੀ, ਇਸ ਸਾਲ ਵੀ ਉਹਨਾਂ ਨੇ ਮੈਨੂੰ ਚੁਣਿਆ, ਪਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਅੰਡਰ ਐਸਟੀਮੇਟ ਕੀਤਾ ਜਾ ਰਿਹਾ ਹੈ, ਜਦ ਕਿ Punjab ਦੇ ਜਿਹੜੇ ਸਰਕਾਰੀ ਸਕੂਲ ਹੈ, ਉਹ ਪ੍ਰਾਈਵੇਟ ਸਕੂਲ, ਉਹ ਇੰਟਰਨੈਸ਼ਨਲ ਸਕੂਲ ਨੂੰ ਮਾਤ ਦੇ ਰਿਹਾ ਹੈ।
ਹੂੰ
ਜੇਕਰ ਤੁਸੀਂ ਵੇਖਣਾ ਹੀ ਚਾਹੁੰਦੇ ਹੋ ਤੇ ਮੇਰੇ ਇੰਸਟਾਗ੍ਰਾਮ ਪਰਵਰਿਸ਼ ਪ੍ਰੀਖਿਆ ਦੇ ਪੇਜ ਨੂੰ ਖੋਲੋ ਔਰ ਦੇਖੋ ਕਿ Punjab ਸਰਕਾਰ ਕੀ ਕੰਮ ਕਰ ਰਹੀ ਹੈ। ਲਾਇਬ੍ਰੇਰੀ ਤੋਂ, ਪਲੇਗਰਾਉਂਡ ਤੋਂ, ਉਹਨਾਂ ਦੀ ਵਰਦੀਆਂ, ਉਹਨਾਂ ਦੀ ਦੇਖ ਰੇਖ, ਮਿਡ ਡੇ ਮੀਲ, ਕਿਹੜਾ ਦਾ ਕੰਮ ਹੈ ਜਿਹੜਾ ਸਰਕਾਰੀ ਸਕੂਲ 'ਚ ਨਹੀਂ ਹੋ ਰਿਹਾ? ਔਰ ਉਹਨਾਂ ਨੂੰ ਅੱਗੇ ਪਹੁੰਚਾਉਣ ਵਾਸਤੇ ਉਹਨਾਂ ਨੂੰ Career ਦੇ ਖੇਤਰ 'ਚ ਨਵੇਂ ਤੋਂ ਨਵਾਂ, ਉੱਚੇ ਤੋਂ ਉੱਚਾ ਸਥਾਨ ਦੇਣ ਵਾਸਤੇ Punjab ਸਰਕਾਰ ਬਹੁਤ ਕੰਮ ਕਰ ਰਹੀ ਹੈ।
ਨਹੀਂ, ਇਹ ਤਾਂ ਮੈਂ ਸ਼ਲਾਘਾਯੋਗ ਹੈ ਕਿ ਮੈਂ ਕਈ ਪ੍ਰਾਈਵੇਟ ਸਕੂਲਸ ਨੂੰ ਦੇਖਿਆ ਕਿ ਉਹ ਬੱਚਿਆਂ ਦੀ Career ਕਾਉਂਸਲਿੰਗ ਨੂੰ ਲੈ ਕੇ ਇੰਨੇ ਕੌਨਸ਼ੀਅਸ ਨਹੀਂ ਹੈ। ਜਦੋਂ ਸਰਕਾਰ ਇਹ ਉਪਰਾਲਾ ਲੈ ਰਹੀ ਹੈ, ਇਹਦਾ ਮਤਲਬ ਇੱਕ ਵਿਜ਼ਨ ਹੈ ਉਹਦੇ ਪਿੱਛੇ। ਇਹ ਸੱਚਮੁੱਚ ਸ਼ਲਾਘਾਯੋਗ ਹੈ ਔਰ ਇਹਦੇ ਵਿੱਚ ਲਈ ਸੈਂਟਰ ਤੇ Punjab ਸਰਕਾਰ ਦੋਨਾਂ ਦੀ ਸ਼ਲਾਘਾ ਹੈ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ। ਮੈਂ ਮੈਂ ਗੱਲ ਕਰ ਰਿਹਾ ਸੀ ਬੱਚਿਆਂ ਦੀ ਐਸਪੀਰੇਸ਼ਨਸ ਨੂੰ ਲੈ ਕੇ, ਕੁੜੀਆਂ ਦੇ Career ਨੂੰ ਲੈ ਕੇ ਕੀ ਐਸਪੀਰੇਸ਼ਨਸ ਨੇ ਤੁਸੀਂ ਗੱਲ ਕਰ ਰਹੇ ਹੋ, ਤਾਂ ਅੱਜਕੱਲ ਕਿਸ ਤਰ੍ਹਾਂ ਦੇ Career 'ਚ ਬੱਚਾ ਜਾਣਾ ਚਾਹੁੰਦਾ ਹੈ?
ਸਰ, ਪਹਿਲੀ ਗੱਲ ਤੇ ਹੈ ਕਿ ਜਿਹੜਾ ਸਰਕਾਰੀ ਸਕੂਲ ਦੇ ਸਪੈਸ਼ਲੀ, ਕਿਉਂਕਿ ਅਸੀਂ ਗੱਲ ਕਰ ਰਹੇ ਸਰਕਾਰੀ ਸਕੂਲਾਂ ਦੇ ਬਾਰੇ 'ਚ, ਅਮੂਮਨ ਸੋਚਿਆ ਜਾਂਦਾ ਹੈ ਕਿ ਸ਼ਾਇਦ ਇਹ ਛੋਟੇ ਸਕਿੱਲ ਬੇਸਡ ਕੋਰਸਿਸ ਦੇ ਨਾਲ ਖੁਸ਼ ਹੋ ਜਾਣਗੇ ਔਰ ਕਿਤੇ ਨਾ ਕਿਤੇ ਇਹ ਗੱਲ ਸ਼ਾਇਦ ਐਪਲੀਕੇਬਲ ਵੀ ਹੁੰਦੀ ਹੈ। ਕਿਉਂ? ਕਿਉਂਕਿ ਜਿਹੜੇ ਬੈਕਗ੍ਰਾਉਂਡ ਤੋਂ ਆਉਂਦੇ ਆ, ਉਹਨਾਂ ਦੇ ਕੋਲ ਜ਼ਿਆਦਾ ਪੈਸਾ ਨਹੀਂ ਹੈ ਇਕਨੋਮਿਕਲੀ ਔਰ ਅੰਡਰ ਪ੍ਰਿਵਿਲੇਜ ਸੈਕਸ਼ਨ ਤੋਂ ਆਉਂਦੇ ਆ।
ਹੂੰ
ਜਿਹੜੇ ਮਾਪੇ ਹੈ ਉਹ ਫੈਕਟਰੀ 'ਚ ਕੰਮ ਕਰਦੇ ਹੈ ਜਾਂ ਉਹ ਪੇਂਟਰ ਹੈ, ਕਾਰਪੈਂਟਰ ਹੈ, ਛੋਟੀ ਸ਼ਾਪਸ 'ਚ ਕੰਮ ਕਰ ਰਹੇ ਹੈ, ਰਿਕਸ਼ਾ ਚਲਾ ਰਹੇ ਹੈ, ਆਟੋ ਡਰਾਈਵਰਸ ਹੈ, ਉਹਨਾਂ ਨੂੰ Career ਦੇ ਬਾਰੇ 'ਚ ਜ਼ਿਆਦਾ ਜਾਣਕਾਰੀ ਨਹੀਂ ਹੈ, ਪੈਸੇ ਦੀ ਵੀ ਕਿਤੇ ਨਾ ਕਿਤੇ ਤੰਗੀ ਰਹਿੰਦੀ ਹੈ।
ਹੂੰ ਬਿਲਕੁਲ।
ਤੇ ਸਾਡੇ ਇੱਕ ਆਮ ਜਿਹੀ ਇੱਕ ਸੋਚ ਬਣ ਜਾਂਦੀ ਹੈ ਕਿ ਸ਼ਾਇਦ Career ਨੂੰ ਲੈ ਕੇ ਵੀ ਇਹਨਾਂ ਦੀ ਸੋਚ ਵੀ ਛੋਟੀ ਹੈਗੀ ਹੈ, ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ ਹੈ, ਸ਼ਾਇਦ ਇਹ ਵੀ ਉਹੀ ਕੰਮ ਕਰਨਾ ਚਾਹੁੰਦੇ ਹੈ।
ਬਿਲਕੁਲ।
ਲੇਕਿਨ ਮੈਂ ਜਦੋਂ ਉਹਨਾਂ ਦੇ ਨਾਲ ਰੂਬਰੂ ਹੋਈ ਔਰ ਇੰਨੀ ਕੁੜੀਆਂ ਦੀ ਮੈਂ Career ਕਾਉਂਸਲਿੰਗ ਕੀਤੀ, ਤਦ ਪਤਾ ਚੱਲਿਆ ਕਿ ਇਹ ਕਿਤੇ ਛੋਟੀ ਸੋਚ ਵਾਲੇ Punjab ਦੇ ਬੱਚੇ ਨਹੀਂ ਹੈ। ਇਹਨਾਂ ਦੀ ਜਿਹੜੀ ਉਡਾਨ ਹੈ ਬਹੁਤ ਉੱਚੀ ਹੈ, ਇਹਨਾਂ ਦੀ ਸੋਚ ਬਹੁਤ ਉੱਚੀ ਹੈ।
ਹੂੰ
ਇਹ ਡਾਕਟਰ, ਇੰਜੀਨੀਅਰ, ਇਹ ਪਾਇਲਟ, ਇੱਕ ਏਅਰ ਫੋਰਸ, Punjab ਪੁਲਿਸ ਔਰ ਕਿਤੇ ਨਾ ਕਿਤੇ ਕੁਕਰੀ ਲਾਈਨ 'ਚ ਜਿਹੜਾ ਆਪਣੇ ਕਲਨਰੀ ਆਰਟਸ ਹੈ, ਤੁਸੀਂ ਕਹੋ ਡਿਜ਼ਾਈਨਿੰਗ ਦੇ ਖੇਤਰ 'ਚ, ਫੈਸ਼ਨ ਡਿਜ਼ਾਈਨਿੰਗ, ਇੰਟੀਰੀਅਰ ਡਿਜ਼ਾਈਨਿੰਗ ਦੇ ਬਾਰੇ 'ਚ ਵੀ ਇਹ ਮੇਰੇ ਤੋਂ ਜਾਣਕਾਰੀ ਲੈਂਦੇ ਹੈ ਔਰ ਕਹਿੰਦੇ ਹੈ ਕਿ ਮੈਮ, ਅਸੀਂ ਇਹਦੇ ਖੇਤਰ 'ਚ ਕੰਮ ਕਰਨਾ ਚਾਹੁੰਦੇ ਹਾਂ ਔਰ ਆਉਣ ਵਾਲੇ ਟਾਈਮ 'ਚ Punjab ਵਾਸਤੇ ਐਂਟਰਪ੍ਰੈਨਿਓਰਸ਼ਿਪ ਦੇ ਰੂਪ 'ਚ ਕੰਮ ਕਰਨਾ ਚਾਹੁੰਦੇ ਹਾਂ ਕਿ ਅਸੀਂ ਆਪਣਾ ਰੋਜ਼ਗਾਰ ਵੀ ਖੁਦ ਕਰੀਏ ਤੇ ਆਪਣੇ ਆਪ 'ਚ ਇੱਕ ਆਤਮ ਨਿਰਭਰ ਬਣੀਏ।
ਕੀ ਬਾਤ ਹੈ। ਇਹ ਬਹੁਤ ਹੀ ਵਧੀਆ ਹੋ ਰਿਹਾ ਮੈਮ। ਇਹਦਾ ਮਤਲਬ ਸ਼ਾਇਦ ਇੱਕ ਇਹ ਅਨਟੱਚਡ ਏਰੀਆ ਹੈ, ਅਸੀਂ ਉਸ ਚੀਜ਼ ਨੂੰ ਦੇਖ ਹੀ ਨਹੀਂ ਪਾ ਰਹੇ ਕਿ ਇਹਨਾਂ ਬੱਚਿਆਂ ਦੀਆਂ ਵੀ ਐਸਪੀਰੇਸ਼ਨਸ ਬਹੁਤ ਵੱਡੀਆਂ ਨੇ, ਉਹਨਾਂ ਨੂੰ ਵੀ ਗਾਈਡੈਂਸ ਦੀ ਲੋੜ ਹੈ, ਕਾਉਂਸਲਰਸ ਦੀ ਲੋੜ ਹੈ। ਈਵਨ ਤੁਹਾਡੀ ਵੀ ਬਹੁਤ ਸ਼ਲਾਘਾ ਹੈ ਜਿਹੜਾ ਤੁਸੀਂ ਪ੍ਰੋ ਬੋਨੋ ਇਹਨਾਂ ਚੀਜ਼ਾਂ ਲਈ ਕਰ ਰਹੇ ਹੋ, ਕਿਉਂਕਿ ਤੁਸੀਂ, ਆਈ ਨੋ ਕਿ ਤੁਸੀਂ ਪ੍ਰਾਈਵੇਟ ਸਕੂਲਸ ਲਈ ਵੀ ਕੰਮ ਕਰਦੇ ਹੋ, ਤੁਸੀਂ ਕਮਰਸ਼ੀਅਲ ਵੇ ਨਾਲ ਵੀ ਕੰਮ ਕਰਦੇ ਹੋ, ਤੇ ਅੱਛਾ ਲੱਗਿਆ ਇਹ ਜਾਣ ਕੇ ਕਿ ਇਦਾਂ ਦੇ ਲੋਕ ਵੀ ਨੇ ਜਿਹੜੇ ਸਮਾਜ ਲਈ ਅੱਗੇ ਵੱਧ ਕੇ ਆਪਣਾ ਕੰਮ ਕਰ ਰਹੇ ਨੇ। ਇਹ ਵੀ ਸ਼ਲਾਘਾਯੋਗ ਹੈ। ਬਟ ਇਹ ਬੜੀ ਇਨਸਪੀਰੇਸ਼ਨਲ ਗੱਲ ਹੈ ਕਿ ਬੱਚੇ, ਇਹਨਾਂ ਦੇ ਡ੍ਰੀਮਸ ਬਹੁਤ ਵੱਡੇ ਨੇ। ਤੇ ਮੈਮ, ਮੈਂ ਥੋੜਾ ਜਿਹਾ ਬਲੰਟ ਹੋਊਂਗਾ। ਇੱਕ ਹੁੰਦਾ ਕਿ ਆਪਾਂ ਡ੍ਰੀਮਸ ਰੱਖੇ ਨੇ, ਸੁਪਨੇ ਆ ਬੱਚਿਆਂ ਦੇ, ਐਸਪੀਰੇਸ਼ਨਸ ਨੇ। ਕਿਆ ਸਾਡਾ ਸਿਸਟਮ ਉਹਨਾਂ ਲਈ ਐਦਾਂ ਦਾ ਸਪੋਰਟ ਸਿਸਟਮ ਵੀ ਕ੍ਰੀਏਟ ਕਰ ਰਿਹਾ ਹੈ ਕਿ ਸਾਡੇ ਬੱਚੇ ਆਪਣੇ ਡ੍ਰੀਮਸ ਨੂੰ ਪੂਰਾ ਵੀ ਕਰ ਸਕਣ?
ਸਰ, ਜਿਹੜਾ ਇਹ ਸਰਕਾਰ ਦਾ, Punjab ਸਰਕਾਰ ਦਾ ਉਪਰਾਲਾ ਹੈ, ਆਪਣੇ ਆਪ 'ਚ ਇਹ ਮਿਸਾਲ ਹੈ ਕਿ ਸਿਰਫ ਅਸੀਂ ਸੋਚ ਨਹੀਂ ਰਹੇ, ਅਸੀਂ ਇਹ ਨਹੀਂ ਕਹਿ ਰਹੇ ਕਿ Punjab ਦਾ ਬੱਚਾ ਬਾਹਰ ਜਾ ਰਿਹਾ ਹੈ, Punjab ਦਾ ਬੱਚਾ ਨਸ਼ਿਆਂ 'ਚ ਡੁੱਬਿਆ ਹੋਇਆ ਹੈ।
ਹੂੰ ਹੂੰ।
ਅਸੀਂ ਉੜਦੇ Punjab ਦਾ ਨਾਮ ਉੱਦਾਂ ਹੀ ਨਹੀਂ ਅਸੀਂ ਕਹਿ ਕਹਿ ਰਹੇ, ਅਸੀਂ ਉਹਦੇ ਉੱਪਰ ਕੰਮ ਕਰ ਰਹੇ ਹਾਂ ਔਰ ਇੱਕ ਕੰਮ ਕਰ ਰਹੇ ਹਾਂ।
ਹੂੰ
ਇਸ ਕਰਕੇ ਹੀ ਸਾਈਕੋਮੈਟ੍ਰਿਕ ਟੈਸਟ ਇੰਟਰੋਡਿਊਸ ਕੀਤੇ ਗਏ। ਇਸ ਕਰਕੇ ਹੀ Punjab ਸਰਕਾਰ ਕਹਿ ਰਹੀ ਹੈ ਕੁੜੀਆਂ ਵਾਸਤੇ, ਬੱਚਿਆਂ ਵਾਸਤੇ, ਮੁੰਡਿਆਂ ਵਾਸਤੇ ਕੰਮ ਕੀਤਾ ਜਾਵੇ। ਇੰਨਾ ਕੁਝ ਉਪਰਾਲੇ ਹੋ ਰਹੇ ਹੈ। ਇਹ ਮਿਸਾਲ ਹੈ ਔਰ ਇਹ ਪ੍ਰੈਕਟੀਕਲ ਗਰਾਊਂਡ ਲੈਵਲ ਤੇ ਕੰਮ ਹੋ ਰਿਹਾ ਹੈ।
ਕੀ ਬਾਤ ਹੈ!
ਔਰ ਜਿਹੜੇ ਟੀਚਰਸ ਹੈ Punjab ਸਰਕਾਰ ਦੇ, ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰਸ ਹੈ, ਉਹ ਵੀ ਡਿਗਰੀਆਂ ਲੈ ਕੇ, ਅਸੀਂ ਕਹਿੰਦੇ ਨਾ ਸਵੈਟਰ ਬੁਣਦੇ ਹੈ, ਲਸਣ ਛਿਲਦੇ ਹੈ, ਇਹ ਸਰ ਮਿੱਥ ਹੈ ਸਾਰੀ।
ਹੂੰ
ਉਹ ਗਰਾਊਂਡ ਲੈਵਲ ਤੇ ਬੱਚਿਆਂ ਵਾਸਤੇ ਜਿੰਨੀ ਸਿਰਦਰਦੀ ਲੈ ਰਹੇ ਹੈ, ਜਿੰਨਾ ਕੰਮ ਕਰ ਰਹੇ ਹੈ, ਜਿੰਨੀ ਉਹਨਾਂ ਦੇ ਕੋਲ ਡਿਗਰੀਆਂ, ਉਹ ਇੱਕ ਇੱਕ ਬੱਚੇ ਦੀ ਕਲਾਸ ਲੈ ਕੇ ਇੰਡੀਵਿਜੂਅਲ ਮੇਰੇ ਕੋਲ ਆ ਰਹੇ ਕਿ ਮੈਮ, ਤੁਸੀਂ ਫਲਾਂ ਬੱਚੇ ਦੇ ਨਾਲ ਗੱਲ ਕਰੋ। ਇਹਦਾ ਮਤਲਬ ਹੈ ਕਿ ਵਾਕਈ ਕੰਮ ਹੋ ਰਿਹਾ ਹੈ ਔਰ ਮੈਂ ਬਹੁਤ ਮਾਣ ਆਪਣੇ ਆਪ ਨੂੰ ਇਸ ਚੀਜ਼ 'ਤੇ ਗਰਵ ਸ- ਅ, ਮੰਨਦੀ ਹਾਂ ਔਰ ਮਹਿਸੂਸ ਕਰਦੀ ਹਾਂ ਕਿ ਮੈਂ ਇਸ ਪੂਰੇ ਅਭਿਆਨ ਦੇ ਵਿੱਚ Punjab ਸਰਕਾਰ ਦੇ ਨਾਲ ਹਾਂ। ਔਰ ਮੈਂ ਹੀ ਨਹੀਂ ਸਰ, ਮੇਰੀ ਪੂਰੀ ਟੀਮ, ਕਿਉਂਕਿ ਅਸੀਂ ਮੈਂ ਤੇ ਲੁਧਿਆਣਾ 'ਚ ਕੰਮ ਕੀਤਾ, ਸਾਡੀ ਜਿਹੜੀ ਟੀਮ ਹੈ ਉਹਨਾਂ ਨੇ ਹੁਸ਼ਿਆਰਪੁਰ ਔਰ ਮੋਗੇ 'ਚ ਵੀ ਕੰਮ ਕੀਤਾ ਔਰ ਕਿੰਨੇ ਸਾਰੇ ਸਕੂਲਾਂ ਨੂੰ ਕਵਰ ਕੀਤਾ। ਤੁਸੀਂ ਦੇਖੋ ਕਿ ਕਿੰਨਾ ਬਿਹਤਰੀਨ ਕੰਮ Punjab ਸਰਕਾਰ ਕਰ ਰਹੀ ਹੈ।
ਕੀ ਬਾਤ ਹੈ ਮੈਮ। ਅਮੂਮਨ ਇਹ ਗੱਲ ਕਹਿੰਦੇ ਆ ਕਿ ਕਾਮਨਲੀ ਕਿ ਸਰਕਾਰੀ ਸਕੂਲ ਦੇ ਟੀਚਰਸ ਵਿਹਲੇ ਆਪਣਾ ਟਾਈਮ ਪਾਸ ਕਰਨ ਜਾਂਦੇ ਨੇ, ਪਰ ਇਹ ਗੱਲ ਵੀ ਪਤਾ ਲੱਗਣੀ ਚਾਹੀਦੀ ਹੈ ਕਿ ਅੱਜ ਟੀਚਰਸ ਉਨਾ ਹੀ ਪ੍ਰੈਸ਼ਰ ਲੈ ਰਹੇ, ਉਹਨਾਂ ਦੀ ਇੰਟੈਂਸ਼ਨ ਵੀ ਬਹੁਤ ਪਾਵਰਫੁਲ ਹੈ ਬੱਚਿਆਂ ਨੂੰ ਸਪੋਰਟ ਕਰਨ ਦੀ, ਉਹਨਾਂ ਨੂੰ ਡਿਵੈਲਪ ਕਰਨ ਦੀ। ਇਹ ਤਾਂ ਮੈਨੂੰ ਬਹੁਤ ਅੱਛੀ ਲੱਗੀ ਤੁਹਾਡੀ ਗੱਲ, ਤਾਂ ਕਿ ਸਾਨੂੰ ਵਿਸ਼ਵਾਸ ਪੈਦਾ ਹੋ ਰਿਹਾ ਹੈ ਕਿ ਜਿਹੜਾ ਇਹ ਸਿਸਟਮ ਬਣ ਰਿਹਾ ਹੈ, ਇਹ ਫਿਊਚਰ ਲਈ ਬਹੁਤ ਅੱਛਾ ਬਣ ਰਿਹਾ ਹੈ। ਤੇ ਮੈਂ ਮੈਂ ਇਹ ਵੀ ਜਾਣਨਾ ਚਾਹਨਾ, ਕਿਉਂਕਿ ਕੰਪੀਟੀਸ਼ਨ ਸਭ ਲਈ ਬਰਾਬਰ ਹੈ, ਉੱਥੇ ਮੈਟਰ ਨਹੀਂ ਕਰਦਾ ਕਿ ਤੁਸੀਂ ਸਰਕਾਰੀ ਸਕੂਲ ਚੋਂ ਆ ਰਹੇ ਹੋ ਜਾਂ ਪ੍ਰਾਈਵੇਟ ਸਕੂਲ ਚੋਂ ਆ ਰਹੇ ਹੋ, ਕਿ ਜਦੋਂ ਤੁਸੀਂ ਇੰਜੀਨੀਅਰ ਬਣਨਾ, ਆਈਆਈਟੀ ਜਾਣਾ ਹੈ ਜਾਂ ਤੁਸੀਂ ਡਾਕਟਰ ਬਣਨਾ ਹੈ, ਉੱਥੇ ਕੰਪੀਟੀਸ਼ਨ ਤਾਂ ਸਭ ਲਈ ਸੇਮ ਹੈ। ਹੁਣ ਜਿਹੜੇ ਪ੍ਰਾਈਵੇਟ ਸਕੂਲ ਦੇ ਬੱਚੇ ਨੇ ਜਾਂ ਜਿਹੜੇ ਪੇਰੈਂਟਸ ਅਫੋਰਡ ਕਰ ਸਕਦੇ ਨੇ, ਉਹ ਸਪੈਸ਼ਲ ਕੋਚਿੰਗ ਕਲਾਸਿਸ 'ਚ ਜਾਂਦੇ ਨੇ। ਉਹਨਾਂ ਨੂੰ ਜੇਈ, ਨੀਟ, ਅਲੱਗ-ਅਲੱਗ ਕਲੈਟ, ਹਰ ਤਰ੍ਹਾਂ ਦੀ ਕੋਚਿੰਗ ਕਲਾਸਿਸ ਨੂੰ ਉਹ ਅਫੋਰਡ ਕਰ ਸਕਦੇ ਨੇ। ਹੁਣ ਜਿਹੜੇ ਬੱਚਾ ਗਵਰਨਮੈਂਟ ਸਕੂਲਾਂ 'ਚ ਹੈ, ਕਿਆ ਸਰਕਾਰ ਇਹਨਾਂ ਲਈ ਕੋਈ ਉਪਰਾਲਾ ਕਰ ਰਹੀ ਹੈ ਜਿਹਦੇ ਵਿੱਚ ਉਹਨਾਂ ਬੱਚਿਆਂ ਨੂੰ ਵੀ ਪ੍ਰਿਪੇਅਰ ਕੀਤਾ ਜਾਵੇ ਇਹਨਾਂ ਕੰਪੀਟੀਸ਼ਨ ਐਗਜ਼ਾਮਸ ਲਈ?
ਬਿਲਕੁਲ, Punjab ਸਰਕਾਰ ਬਹੁਤ ਕੰਮ ਕਰ ਰਹੀ ਹੈ। ਸਕੂਲ ਆਫ ਐਮੀਨੈਂਸ ਔਰ ਮੈਰੀਟੋਰੀਅਸ ਸਕੂਲ ਜਿਹੜੇ ਹੈ, ਉਹ ਇਹ ਸਕੂਲ ਦੀ ਇਹ ਇਹਦੇ ਵਾਸਤੇ ਇੱਕ ਮਿਸਾਲ ਹੈ, ਐਗਜ਼ਾਮਪਲ ਹੈ। ਮੈਰੀਟੋਰੀਅਸ ਸਕੂਲ ਹੁਣ ਤੁਸੀਂ ਪੁੱਛੋਗੇ ਕੀ ਹੁੰਦੇ ਆ ਸਰ? ਮੈਰੀਟੋਰੀਅਸ ਸਕੂਲ ਬੱਚੇ ਜਿਹੜੇ ਹੈਗੇ ਆ, ਜਿਹੜੇ ਨੱਬੇ, ਪਚਾਨਵੇਂ, ਅਠਾਨਵੇਂ ਪਰਸੈਂਟ ਨੰਬਰ ਲੈ ਕੇ ਆ ਰਹੇ ਹੈ, ਲੇਕਿਨ ਉਹਨਾਂ ਦੇ ਕੋਲ ਇੰਨੇ ਪੈਸੇ ਨਹੀਂ ਹੈ। ਮੈਂ ਕਿਹਾ ਖੁਆਇਸ਼ਾਂ ਬਹੁਤ ਉੱਚੀਆਂ ਹੈ ਔਰ ਪੂਰੀ ਵੀ ਹੋਣੀ ਚਾਹੀਦੀ ਹੈ।
ਬਿਲਕੁਲ।
ਲੇਕਿਨ Punjab ਸਰਕਾਰ ਉਸ ਖੁਆਇਸ਼ਾਂ ਨੂੰ ਉਡਾਨ ਦੇ ਰਹੀ ਹੈ। ਕਿੱਦਾਂ? ਉਹਨਾਂ ਨੂੰ ਸਕਾਲਰਸ਼ਿਪ ਦੇ ਕੇ, ਉਹਨਾਂ ਨੂੰ ਹੋਸਟਲ ਦੇ ਕੇ, ਉਹਨਾਂ ਨੂੰ ਨੀਟ ਔਰ ਜੇਈ ਦੇ ਜਿਹੜੇ ਜਟਿਲ ਐਗਜ਼ਾਮਸ ਹੈ, ਜਿਨ੍ਹਾਂ ਵਿੱਚ ਵਾਕਈ ਤਿਆਰੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਤੁਸੀਂ ਕਿਹਾ ਕਿ ਬੱਚੇ ਇਹ ਜਿਹੜੇ ਐਗਜ਼ਾਮ ਹੈ, ਕੋਈ ਨਹੀਂ ਦੇਖਦੇ ਬੱਚੇ ਕਿਹੜਾ ਕਿਹੜੇ ਬੈਕਗ੍ਰਾਉਂਡ ਤੋਂ ਆ ਰਹੇ ਹੈ, ਇਹ ਕੁਝ ਨਹੀਂ ਦੇਖਦੇ ਕਿ ਬਈ ਤੁਸੀਂ ਕਿਹੜੇ ਸਟੇਟ ਦੇ ਹੋ, ਤੁਹਾਡੀ ਜੇਬ 'ਚ ਪੈਸਾ ਹੈ ਕਿ ਨਹੀਂ ਦੇਖਦਾ, ਇਹ ਕਾਬਲੀਅਤ ਦੇਖਦੇ ਹੈ।
ਹੂੰ ਬਿਲਕੁਲ।
ਤੇ Punjab ਸਰਕਾਰ ਦੇ ਜਿਹੜੇ ਮੈਰੀਟੋਰੀਅਸ ਸਕੂਲਸ ਹੈ, ਉਹ ਸਾਡੇ ਬੱਚਿਆਂ ਨੂੰ ਤਿਆਰ ਕਰ ਰਹੇ ਹੈ ਕਿ ਉਹ ਵੀ ਕੰਧੇ ਤੋਂ ਕੰਧਾ ਮਿਲਾ ਕੇ ਹਰ ਇੱਕ ਬੱਚੇ, ਚਾਹੇ ਪ੍ਰਾਈਵੇਟ ਹੈ ਚਾਹੇ ਇੰਟਰਨੈਸ਼ਨਲ ਸਕੂਲ ਦਾ ਬੱਚਾ ਹੈ, ਉਹਦੇ ਨਾਲ ਉਸੀ ਜਗ੍ਹਾ ਤੇ ਉਸੀ ਸੀਟ ਤੇ ਬੈਠੇ ਔਰ ਉਨੀ ਤਨਖਾਹ ਲੈ ਕੇ ਉਨਾ ਹੀ ਰੁਤਬਾ ਹਾਸਿਲ ਕਰੇ।
ਕੀ ਬਾਤ ਹੈ! ਇਹ ਤਾਂ ਇਹ ਤਾਂ ਤਾੜੀਆਂ ਬਣਦੀਆਂ ਇਸ ਚੀਜ਼ ਲਈ ਕਿ ਇਹ ਬਹੁਤ ਹੀ ਇਹ ਇੱਕ ਐਸੀ ਚੀਜ਼ ਹੈ, ਮੈਨੂੰ ਲੱਗਦਾ ਜਿਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ ਕਿ ਹੋ ਕੀ ਰਿਹਾ ਹੈ। ਤੇ ਸ਼ਾਇਦ ਜਿਨ੍ਹਾਂ ਦੇ ਬੱਚੇ ਇਹਨਾਂ ਦਾ ਫਾਇਦਾ ਲੈ ਰਹੇ ਨੇ, ਉਹਨਾਂ ਨੂੰ ਵੀ ਦੱਸਣਾ ਚਾਹੀਦਾ ਹੈ ਸੁਸਾਇਟੀ ਨੂੰ ਕਿ ਉਹ ਬਾਕੀਆਂ ਨੂੰ ਵੀ ਪ੍ਰੇਰਿਤ ਕਰਨ ਕਿ ਬੱਚੇ ਹੋਰ ਪੜ੍ਹਨ, ਉਨੇ ਪਰਸੈਂਟ ਨੰਬਰ ਲੈਣ ਤੇ ਇਹਨਾਂ ਸਕੂਲਾਂ ਵਿੱਚ ਪਹੁੰਚਣ ਤੇ ਆਪਣੀ ਤਿਆਰੀ ਕਰਨ।
ਬਿਲਕੁਲ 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 ਪਹੁੰਚਣ।
ਮੈਮ, ਇੱਕ ਹੋਰ ਚੀਜ਼ ਸੀ, ਮੈਂ ਵੀ ਦੇਖਦਾ ਕਿ ਇਹਨਾਂ ਬੱਚਿਆਂ ਦੀ ਜਿਹੜੀ ਜਿਹੜਾ ਲਾਈਫ ਸਟਾਈਲ ਹੈ, ਉਹਦੇ ਵਿੱਚ ਇਹ ਘਰ ਦੇ ਕੰਮ ਵੀ ਕਰਦੇ ਨੇ, ਇਹਨਾਂ ਕੋਲ ਓਨਾ ਟਾਈਮ ਨਹੀਂ ਹੁੰਦਾ ਤੇ ਕਈ ਵਾਰੀ ਉਹ ਓਨੇ ਕੰਪੀਟੀਸ਼ਨ 'ਚ ਜਾ ਨਹੀਂ ਪਾਉਂਦੇ।
ਹਮ, ਨਹੀਂ ਹੁੰਦਾ। ਬਿਲਕੁਲ।
ਤੇ ਤੁਸੀਂ ਕਿਆ ਇਹਨਾਂ ਬੱਚਿਆਂ ਨੂੰ ਉਹਨਾਂ ਕਰੀਅਰਸ ਲਈ ਵੀ ਗਾਈਡ ਕਰ ਸਕ ਕਰਦੇ ਹੋ ਜਿਹੜੇ ਸਕਿੱਲ ਬੇਸਡ ਨੇ ਜਾਂ ਗਵਰਨਮੈਂਟ ਦੇ ਕਈ ਪੋਲੀਟੈਕਨਿਕ, ਆਈਟੀਆਈਜ਼ ਜਾਂ ਉਪਰਾਲੇ ਚੱਲ ਰਹੇ ਨੇ, ਸਕਿੱਲ ਡਿਵੈਲਪਮੈਂਟ ਪ੍ਰੋਗਰਾਮਸ ਚੱਲ ਰਹੇ ਨੇ, ਕਿਆ ਉਹਨਾਂ ਬਾਰੇ ਵੀ ਗਾਈਡ ਕਰਦੇ ਹੋ ਇਹਨਾਂ ਬੱਚਿਆਂ ਨੂੰ?
ਬਿਲਕੁਲ ਸਰ, ਬਿਲਕੁਲ ਕਰਦੇ ਹਾਂ। ਹਰ ਇੱਕ ਬੱਚੇ ਦੀ ਸੋਚ ਇੱਕ ਤਰ੍ਹਾਂ ਦੀ ਨਹੀਂ ਹੁੰਦੀ, ਹਰ ਇੱਕ ਬੱਚੇ ਦਾ ਬੈਕਗ੍ਰਾਉਂਡ ਇੱਕ ਤਰ੍ਹਾਂ ਦਾ ਨਹੀਂ ਹੈ, ਔਰ ਹਰ ਇੱਕ ਬੱਚਾ ਜਿਹੜਾ ਜਿਸ ਬੈਕਗ੍ਰਾਉਂਡ ਤੋਂ ਆਉਂਦਾ, ਉਹ ਚਾਹੁੰਦਾ ਕਿ ਮੈਂ ਜਲਦ ਤੋਂ ਜਲਦ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਵਾਂ ਤਾਂ ਕਿ ਮੈਂ ਆਪਣੇ ਘਰ 'ਚ ਕਿਤੇ ਨਾ ਕਿਤੇ ਪੈਸੇ ਦਾ ਸਹਿਯੋਗ ਕਰ ਸਕਾਂ।
ਬਿਲਕੁਲ ਬਿਲਕੁਲ। ਸਪੋਰਟ ਕਰਾਂ। ਬਿਲਕੁਲ ਸਹੀ ਹੈ ਤੁਹਾਡੀ ਗੱਲ।
ਜੀ, ਤੇ ਉਨ ਬੱਚਿਆਂ ਵਾਸਤੇ ਜਿਹੜੇ ਬੱਚੇ ਚਾਹ ਰਹੇ ਹੈ ਕਿ ਅਸੀਂ ਜਲਦੀ ਆਪਣੇ ਪੈਰਾਂ ਤੇ ਖੜੇ ਹੋਈਏ, ਉਹਨਾਂ ਵਾਸਤੇ ਸਕਿੱਲ ਬੇਸਡ ਕੋਰਸਿਸ ਹੈਗੇ ਆ। ਮੈਂ ਐਨ ਜੀ ਓ ਦੇ ਨਾਲ ਵੀ ਜੁੜੀ ਹੋਈ ਹਾਂ, ਜਿੱਥੇ ਅਸੀਂ ਤਿੰਨ ਤਰ੍ਹਾਂ ਦੇ ਸਕਿੱਲ ਬੇਸਡ ਕੋਰਸਿਸ, ਚਾਹੇ ਉਹ ਬਿਊਟੀ ਪਾਰਲਰ ਔਰ ਹੇਅਰ ਸਟਾਈਲਿੰਗ ਹੋਏ, ਚਾਹੇ ਉਹ ਸਟਿਚਿਸ ਸਟਿਚਿੰਗ ਹੋਏ, ਚਾਹੇ ਉਹ ਕੰਪਿਊਟਰ ਕੋਰਸਿਸ ਹੈ, ਕੋਪਾ ਦੇ ਕੋਰਸਿਸ ਹੈ, advance diploma in computer applications, ਇੱਦਾਂ ਦੇ ਜਿਹੜੇ ਕੋਰਸਿਸ ਹੈ ਅਸੀਂ ਬੱਚਿਆਂ ਨੂੰ ਮੁਫਤ ਦਿੰਦੇ ਹਾਂ ਤਾਂ ਕਿ ਬੱਚੇ ਆਪਣੇ ਪੈਰਾਂ ਤੇ ਖੜੇ ਹੋਣ।
ਹੂੰ ਹੂੰ
ਬੱਚਿਆਂ ਨੂੰ ਜਕੜਨ ਵਾਸਤੇ ਜਿਹੜੀ ਬੇੜੀਆਂ ਹੈ, ਉਹ ਪੈਸਾ ਨਾ ਹੋਵੇ ਕਿਤੇ ਉਹਨਾਂ ਵਾਸਤੇ।
ਹੂੰ
ਉਹਨਾਂ ਨੂੰ ਅਗਰ ਅਸੀਂ ਖੁੱਲ੍ਹਾ ਆਸਮਾਨ ਦੇਣਾ ਚਾਹੁੰਦੇ ਹਾਂ ਤੇ ਕਿਤੇ ਨਾ ਕਿਤੇ ਸਾਡਾ ਸਹਿਯੋਗ ਬਿਲਕੁਲ ਹੈ। Punjab ਸਰਕਾਰ ਤੇ ਕੰਮ ਕਰ ਹੀ ਰਹੀ ਹੈ ਔਰ I T I ਦੇ ਛੋਟੇ ਕੋਰਸਿਸ ਹੈ, ਡਿਪਲੋਮਾ ਕੋਰਸਿਸ ਹੈ, ਤਾਂ ਕਿ ਉਹ ਬੱਚੇ ਬਹੁਤ ਜ਼ਿਆਦਾ ਅਗਰ ਟਾਈਮ ਉਹਨਾਂ ਦੇ ਕੋਲ ਨਹੀਂ ਹੈ। ਕਿਉਂ? ਕਿਉਂਕਿ ਕੋਈ ਕੁਝ ਕੁੜੀਆਂ ਹੈ ਜਿਹੜਿਆਂ ਦੇ ਮਾਪੇ ਕਹਿੰਦੇ ਕਿ ਅਸੀਂ ਵਿਆਹ ਛੇਤੀ ਕਰਾ ਦੇਣਾ ਹੈ, ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਹੈ, ਜਾਂ ਤੇ ਉਹ ਆਪਣੇ ਘਰ 'ਚ ਲੜਨ।
ਹੂੰ
ਅਸੀਂ ਤੇ ਕਿਸੇ ਬੱਚੇ ਨੂੰ ਨਹੀਂ ਬੋਲਦੇ ਕਿ ਆਪਣੇ ਘਰ 'ਚ ਤੁਸੀਂ ਕਲੇਸ਼ ਪਾਓ, ਲੇਕਿਨ ਅਸੀਂ ਨਾਲ ਨਾਲ ਇਹ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਪੈਰਾਂ ਤੇ ਵੀ ਖੜੇ ਹੋ, ਤੇ ਉਹਨਾਂ ਨੂੰ ਅਸੀਂ ਛੋਟੇ ਕੋਰਸਿਸ ਦਿੰਦੇ ਹਾਂ ਤਾਂ ਕਿ ਸਕਿੱਲ ਆ ਜਾਵੇ।
ਬਿਲਕੁਲ
ਜਿਸ ਬੱਚੇ ਨੂੰ ਸਕਿੱਲ ਆ ਗਈ, ਉਹ ਕਦੀ ਵੀ ਭੁੱਖਾ ਨਹੀਂ ਮਰੂਗਾ, ਇੰਡੀਪੈਂਡੈਂਟ ਹੈ।
ਬਿਲਕੁਲ ਸਹੀ ਹੈ, ਉਹ ਇੰਡੀਪੈਂਡੈਂਟ ਹੈ। ਬਹੁਤ ਅੱਛੀ ਗੱਲ ਹੈ, ਕਿਉਂਕਿ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਇੱਕ ਚੀਜ਼ ਹੈ, ਪਰ ਕੁਝ ਬੱਚਿਆਂ ਲਈ ਉਹਨਾਂ ਦੀ ਆਪਣੇ ਲਾਈਫ ਸਟਾਈਲ ਕਰਕੇ ਵੀ ਮਜਬੂਰੀਆਂ ਹੋ ਜਾਂਦੀਆਂ ਕਿ ਉਹਨਾਂ ਨੇ ਜਲਦੀ ਅਰਨ ਕਰਨਾ ਹੈ, ਤੇ ਇਹ ਵੀ ਅੱਛੀ ਚੀਜ਼ ਹੈ ਕਿ ਤੁਸੀਂ ਉਹਨਾਂ ਨੂੰ ਉਹਨਾਂ ਪ੍ਰੋਗਰਾਮਸ ਪ੍ਰੇਰਿਤ ਕਰਦੇ ਹੋ ਜਿਹੜੇ ਜਲਦੀ ਉਹਨਾਂ ਨੂੰ ਕਮਾਉਣ ਦੇ ਲਈ ਜਾਂ ਇੰਡੀਪੈਂਡੈਂਟ ਬਣਾਉਣ ਦੇ ਵਿੱਚ ਹੈਲਪ ਕਰਦੇ ਨੇ।
ਜੀ ਚੀਜ਼ ਹੈ। ਬਿਲਕੁਲ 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 ਕਮਾਂਦੇ, ਬਿਲਕੁਲ।
ਮੈਮ, ਤੁਸੀਂ ਬਹੁਤ ਵਧੀਆ ਇਨਫੋਰਮੇਸ਼ਨ ਸ਼ੇਅਰ ਕੀਤੀ, ਬਟ ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਜਿਹੜੇ ਬੱਚੇ ਫਾਈਨੈਂਸ਼ੀਅਲੀ ਇੰਨੇ ਸਾਊਂਡ ਨਹੀਂ ਹੈ, ਉਹਨਾਂ ਨੂੰ ਜੇ ਕਿਤੇ ਕੱਲ ਨੂੰ ਪੈਸੇ ਦੀ ਲੋੜ ਪੈਂਦੀ ਹੈ ਤਾਂ ਕਿਆ ਇਦਾਂ ਦੀਆਂ ਸੰਸਥਾਵਾਂ ਸਰਕਾਰ ਤੋਂ ਇਲਾਵਾ ਹੈਗੀਆਂ Punjab 'ਚ ਜਿਹੜੀਆਂ ਬੱਚਿਆਂ ਦੀ ਐਜੂਕੇਸ਼ਨ ਨੂੰ ਸਪੋਰਟ ਕਰਦੀਆਂ?
ਸਰ ਦੇਖੀਏ, Punjab ਤੋਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਬਾਹਰ ਵੀ ਗਏ ਹੋਏ ਹੈ, ਠੀਕ ਹੈ, ਔਰ ਉਹ ਕਿਤੇ ਨਾ ਕਿਤੇ Punjab ਦੇ ਨਾਲ ਬਹੁਤ ਜੁੜੇ ਹੋਏ ਹੈ, ਰੂਟਸ ਉਹਨਾਂ ਦੀ ਕਨੈਕਟਡ ਹੈ ਇੱਥੇ ਹੈ।
ਬਿਲਕੁਲ। ਬਿਲਕੁਲ।
ਔਰ ਮੈਂ ਪਰਸਨਲੀ ਵੀ ਬਹੁਤ ਸਾਰੇ ਲੋਕਾਂ ਨੂੰ ਜਾਣਦੀ ਹਾਂ ਜਿਹੜੇ ਪੈਸੇ ਤੋਂ ਬਹੁਤ ਜ਼ਿਆਦਾ ਧਨੀ ਹੈ, ਲੇਕਿਨ Punjab ਨੂੰ, ਆਪਣੀ ਐਜੂਕੇਸ਼ਨ ਨੂੰ ਔਰ ਜਿਹੜਾ Punjab ਦੇ ਬੱਚਿਆਂ ਵਾਸਤੇ ਕੰਮ ਕਰਨਾ ਚਾਹੁੰਦੇ, ਉਹਦੇ ਵਾਸਤੇ ਉਹਨਾਂ ਦੀ ਰੂਹ ਤੜਪਦੀ ਹੈ ਤੇ ਉਹਨਾਂ ਵੱਲੋਂ ਵੀ ਸਹਿਯੋਗ ਆਉਂਦਾ ਹੈ, ਠੀਕ ਹੈ।
ਹੂੰ ਬਿਲਕੁਲ।
ਤੇ ਇਸ ਤਰ੍ਹਾਂ ਦੇ ਵੀ ਲੋਕ ਬਹੁਤ ਸਾਰੇ ਹੈਗੇ ਹੈ, ਤੇ ਅਸੀਂ ਵੀ ਅਗਰ ਸਾਡੇ ਨਾਲ ਕੋਈ ਜੁੜਨਾ ਚਾਹ ਰਿਹਾ, ਐਨਜੀਓ ਨੂੰ ਸਪੋਰਟ ਕਰਨਾ ਚਾਹ ਰਿਹਾ, ਤੇ ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਹਰ ਇੱਕ ਬੰਦਾ ਕਹਿੰਦਾ ਕਿ ਅਗਰ ਮੇਰੀ ਐਜੂਕੇਸ਼ਨ ਛੁੱਟ ਗਈ, ਮੇਰਾ ਦੇਸ਼ ਛੁੱਟ ਗਿਆ, ਮੇਰਾ ਪਿੰਡ ਛੁੱਟ ਗਿਆ, ਤੇ ਮੈਂ ਕਿਸੇ ਬੱਚੇ ਨੂੰ ਹੈਲਪ ਕਰਕੇ ਆਪਣੀ ਜਿਹੜੀ ਇੱਕ ਰੂਹ ਦੀ ਤੜਪਨ ਹੈ, ਉਹਨੂੰ ਸ਼ਾਂਤ ਕਰਾਂ।
ਕੀ ਬਾਤ ਹੈ,
ਤੇ ਉਹ ਵੀ ਸਰ ਅਸੀਂ ਕਰਦੇ ਹਾਂ। ਸਾਡਾ ਮਕਸਦ ਇੱਕ ਹੀ ਹੈ, Punjab ਨੂੰ, Punjab ਦੇ ਬੱਚਿਆਂ ਨੂੰ ਅੱਗੇ ਵਧਾਉਣਾ, ਤਾਂ ਕਿ ਇੰਡੀਆ ਮਾਨਚਿੱਤਰ 'ਚ ਔਰ ਗਲੋਬ 'ਚ ਜਿਹੜਾ ਨਾਮ ਹੈ, ਜਿਹੜਾ ਇੱਕ Punjab ਦਾ ਨਸ਼ਿਆਂ ਦੇ ਕਰਕੇ ਨਾਮ ਜਿਹੜਾ ਵਿਗਾੜਨ ਵਾਸਤੇ ਸਾਰੇ ਤੁਲੇ ਹੋਏ ਹੈ ਨਾ ਸਰ, ਉਹ ਕਿਤੇ ਖਤਮ ਹੋ ਜਾਏ। ਔਰ ਸਾਡਾ ਜਿਹੜਾ ਬੱਚਾ ਹੈ, ਬਹੁਤ ਬਹੁਤ ਕੰਮ ਹੋ ਰਿਹਾ ਸਰ, ਬੜੀ ਗਹਿਰਾਈ ਤਰੀਕੇ ਨਾਲ ਕੰਮ ਹੋ ਰਿਹਾ, ਤਾਂ ਕਿ ਅਸੀਂ ਨਸ਼ੇ ਤੋਂ ਛੁਟਕਾਰਾ ਕਰਕੇ ਇੱਕ ਯੂਥ ਨੂੰ ਆਪਣੇ ਕੋਲ ਰੱਖੀਏ ਔਰ ਆਪਣੇ ਪਰਿਵਾਰ ਦੇ ਨਾਲ, ਆਪਣੇ ਪਿੰਡ ਦੇ ਨਾਲ, ਆਪਣੇ ਸ਼ਹਿਰ ਦੇ ਨਾਲ ਜੁੜੇ ਔਰ ਆਪਣੀ ਆਤਮਾ, ਜਿਹਦਾ ਕਹਿੰਦੇ ਨਾ ਰੰਗਲਾ Punjab, ਅਸੀਂ ਦੁਬਾਰਾ ਇੱਕ ਲੈ ਕੇ ਆਈਏ, ਤਾਂ ਕਿ ਬੱਚੇ ਕਹਿਣ ਕਿ ਯਾਰ ਅਸੀਂ ਉਹੀ ਗੰਨੇ ਦੇ ਖੇਤ ਘੁੰਮਦੇ ਹਾਂ, ਅਸੀਂ ਉਹੀ ਕਣਕਾਂ ਦੇ ਵਿੱਚ, ਖੇਤਾਂ ਦੇ ਵਿੱਚ, ਟਰੈਕਟਰਾਂ ਦੇ ਵਿੱਚ ਸਾਨੂੰ ਬਹੁਤ ਸਕੂਨ ਆਉਂਦਾ ਹੈ, ਬਜਾਏ ਕਿ ਉਹ ਐਰੋਪਲੇਨ ਲੈ ਕੇ ਬਾਹਰ ਨੂੰ ਤੁਰੇ ਹੋਏ ਹੈ ਕਿ ਸਾਡੀ ਮੰਨਤਾਂ ਮੰਗਦੇ ਕਿ ਅਸੀਂ ਬਾਹਰ ਨੂੰ ਜਾਈਏ। ਬਾਹਰ ਜਾ ਕੇ ਆਲੂ ਪੱਟਣ ਤੋਂ ਵਧੀਆ ਹੈ ਆਪਣੇ ਸਟੇਟ 'ਚ ਰਹਿ ਕੇ, ਆਪਣੇ ਮਾਂ-ਬਾਪ ਦੇ ਨਾਲ ਰਹਿ ਕੇ ਇੱਕ ਸੁੱਖ ਦੁੱਖ ਸਾਂਝਾ ਕਰੀਏ ਔਰ ਇੱਥੇ ਰਹਿ ਕੇ ਨਾਮ ਵੀ ਕਮਾਈਏ, ਪੈਸਾ ਵੀ ਕਮਾਈਏ, ਸ਼ੋਹਰਤ ਵੀ ਕਮਾਈਏ।
ਕੀ ਬਾਤ ਹੈ ਮੈਮ। ਬਹੁਤ ਓਪਰਚੁਨਿਟੀਜ਼ ਨੇ Punjab ਦੇ ਵਿੱਚ, ਸਿਰਫ ਇੱਕ ਇਨਫੋਰਮੇਸ਼ਨ ਤੇ ਨੀਅਤ ਚਾਹੀਦੀ ਹੈ।
ਜੀ
ਔਰ ਮੈਂ ਅਪਰੀਸ਼ੀਏਟ ਕਰਦਾ ਉਹਨਾਂ ਸਾਰਿਆਂ ਨੂੰ ਜਿਹੜੇ ਇਸ ਪੂਰੇ ਪ੍ਰੋਜੈਕਟ 'ਚ ਲੱਗੇ ਹੋਏ ਨੇ, ਤੁਹਾਡੇ ਵਰਗੇ ਹੋਰ ਵੀ ਹੋਣੇ ਜਿਹੜੇ ਇਸ ਪ੍ਰੋਜੈਕਟ 'ਚ ਲੱਗੇ ਹੋਏ ਨੇ।
ਜੀ
ਆਮ ਸੈਂਟਰ ਸਰਕਾਰ ਦਾ, Punjab ਸਰਕਾਰ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ। ਦੁਨੀਆ ਤੱਕ ਇਹਨੂੰ ਪਹੁੰਚਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਪਤਾ ਚੱਲੇ ਕਿ ਕੰਮ ਹੋ ਰਿਹਾ।
ਬਿਲਕੁਲ ਬਿਲਕੁਲ।
ਸ਼ੁਕਰੀਆ ma'am, thank you.
Thank you so much, thank you.